ਪੰਜਾਬ ਦੇ ਵਿੱਚ ਬਦਲਦਾ ਮੌਸਮ ਹੁਣ ਲੋਕਾਂ ਦੇ ਲਈ ਕਾਫੀ ਜ਼ਿਆਦਾ ਕਹਿਰ ਵਰਸਾਉਂਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਨੂੰ ਲੈ ਕੇ ਵੱਡੀ ਭਵਿੱਖਬਾਣੀ ਹੋ ਗਈ ਹੈ। ਇਹ ਬਦਲਦਾ ਮੌਸਮ ਜਿਸ ਦੇ ਵਿੱਚ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਬਹੁਤ ਵੱਡੇ ਪੱਧਰ ਦੇ ਉੱਤੇ ਭਵਿੱਖਬਾਣੀਆਂ ਕਰਦੀਆਂ ਨੇ, ਉਸ ਬਾਬਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਕੜਾਕੇ ਦੀ ਠੰਡ, ਸੀਤ ਲਹਿਰ ਔਰ ਨਾਲ ਦੀ ਨਾਲ ਜਿੱਥੇ ਤਾਪਮਾਨ ਦੇ ਵਿੱਚ ਗਿਰਾਵਟ ਹੋਵੇਗੀ ਤੇ ਬਦਲਦਾ ਮੌਸਮ ਲੋਕਾਂ ਦੇ ਲਈ ਕਹਿਰ ਸਾਬਤ ਹੋਣ ਵਾਲਾ ਹੈ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਮੌਸਮ ਕੇਂਦਰ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਕੋਲਡ ਵੇਵ ਦਾ ਅਲਰਟ ਹੈ, ਯਾਨੀ ਕਿ ਸੀਤ ਲਹਿਰ ਦੀ ਜਿਹੜੀ ਭਵਿੱਖਬਾਣੀ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈਣ ਵਾਲੀ ਹੈ। ਜਨਵਰੀ ਮਹੀਨੇ ਦੇ ਵਿੱਚ ਵੀ ਆਸਾਰ ਠੰਡ ਦੇ ਜ਼ਿਆਦਾ ਮਾਤਰਾ ਤੇ ਰਹਿੰਦੇ, ਹੌਲੀ ਹੌਲੀ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਵੀ ਜਿਹੜੀ ਆ ਪੈ ਸਕਦੀ ਹੈ। ਯਾਨੀ ਕਿ ਹੁਣ ਜਿਵੇਂ ਮੌਸਮ ਖੁਸ਼ਕ ਬਣਿਆ ਹੋਇਆ ਔਰ ਖੁਸ਼ਕ ਮੌਸਮ ਦੇ ਕਰਕੇ ਕਈ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਫਿਲਹਾਲ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ, ਤਾਂ ਹਾਲਾਂਕਿ ਠੰਡੀਆਂ ਹਵਾਵਾਂ ਇਸੇ ਤਰੀਕੇ ਨਾਲ ਚੱਲਦੀਆਂ ਰਹਿਣਗੀਆਂ। ਪਹਾੜੀ ਇਲਾਕਿਆਂ ਦੇ ਵਿੱਚ ਜਿਵੇਂ ਲਗਾਤਾਰ ਬਾਰਿਸ਼ ਹੋ ਰਹੀ ਸੀਗੀ ਔਰ ਇਸ ਬਾਰਿਸ਼ ਹੋਣ ਦੇ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਖਾਸਾ ਅਸਰ ਦੇਖਣ ਨੂੰ ਮਿਲਿਆ, ਤਾਂ ਵੱਡੀਆਂ ਭਵਿੱਖਬਾਣੀਆਂ ਹੋ ਗਈਆਂ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਿਤੇ ਵੀ ਘੁੰਮਣ ਜਾਣ ਦਾ ਪਲਾਨ ਬਣਾਉਂਦੇ ਹੋ ਤੇ ਤੁਹਾਨੂੰ ਸਾਵਧਾਨ ਤੇ ਸੁਚੇਤ ਰਹਿਣਾ ਚਾਹੀਦਾ ਹੈ। ਤੇ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਜਿਨ੍ਹਾਂ ਦੇ ਵਿੱਚ ਤਾਪਮਾਨ 'ਚ ਗਿਰਾਵਟ ਹੋਈ ਹੈ, ਉਸ ਦੇ ਵਿੱਚ ਅੰਮ੍ਰਿਤਸਰ, ਬਠਿੰਡਾ, ਤਰਨਤਾਰਨ, ਮਾਨਸਾ ਔਰ ਮੋਗਾ ਤੇ ਹੋਰ ਵੀ ਜ਼ਿਲ੍ਹੇ ਸ਼ਾਮਲ ਨੇ ਜਿਨ੍ਹਾਂ ਦੇ ਵਿੱਚ ਤਾਪਮਾਨ 'ਚ ਗਿਰਾਵਟ ਹੋਈ ਹੈ ਔਰ ਇਹ ਗਿਰਾਵਟ ਜਿਹੜੀ ਆ ਲੋਕਾਂ ਲਈ ਆਫਤ ਸਾਬਤ ਹੋ ਰਹੀ ਹੈ। ਯਾਨੀ ਕਿ ਹੁਣ ਵਿਜ਼ਿਬਿਲਟੀ ਘੱਟ ਹੋਣ ਦੇ ਕਰਕੇ ਲੋਕਾਂ ਨੂੰ ਧੁੰਦ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੁਸੀਬਤ ਜਿਹੜੀ ਆ ਰਹੀ ਹੈ, ਜਿਸ ਕਰਕੇ ਵੱਡੇ ਪੱਧਰ ਦੇ ਉੱਤੇ ਹੁਣ ਮੌਸਮ ਜਿਹੜਾ ਕਾਫੀ ਜ਼ਿਆਦਾ ਆਪਣੇ ਮਿਜਾਜ਼ ਬਦਲ ਰਿਹਾ ਹੈ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਭਵਿੱਖਬਾਣੀ ਹੋ ਚੁੱਕੀ ਹੈ, ਤਾਂ ਛੱਬੀ, ਸਤਾਈ, ਅਠਾਈ ਦਸੰਬਰ ਆ, ਇਸ ਦੇ ਵਿੱਚ ਜ਼ਿਆਦਾ ਕੜਾਕੇ ਦੇ ਅਸਾਰ ਦੱਸੇ ਗਏ ਨੇ ਠੰਡ ਦੇ ਔਰ ਸੰਘਣੀ ਧੁੰਦ ਜਿਹੜੀ ਆ ਤਿੰਨ ਦਿਨ ਲਗਾਤਾਰ ਪੈਣ ਦੀ ਭਵਿੱਖਬਾਣੀਆਂ ਕਰ ਦਿੱਤੀ ਹੈ। ਤਾਂ ਜੇਕਰ ਤੁਸੀਂ ਕਿਤੇ ਦੂਰ ਦਰਾਡੇ ਜਾਣ ਦਾ ਪਲਾਨ ਬਣਾਉਂਦੇ ਹੋ ਤਾਂ ਸੁਚੇਤ ਰਹੋ, ਕਿਉਂਕਿ ਇਹ ਹੁਣ ਮੌਸਮ ਤੁਹਾਡੇ ਲਈ ਕਹਿਰ ਸਾਬਤ ਹੋਣ ਵਾਲਾ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਤਾਪਮਾਨ ਦੇ ਵਿੱਚ ਗਿਰਾਵਟ ਦਿਨ ਪ੍ਰਤੀ ਦਿਨ ਆਵੇਗੀ ਔਰ ਧੁੰਦਾਂ ਦਾ ਸਾਹਮਣਾ ਤੁਹਾਨੂੰ ਰਾਤ ਔਰ ਸਵੇਰ ਦੇ ਸਮੇਂ ਜ਼ਿਆਦਾ ਮਾਤਰਾ ਤੇ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਤੁਹਾਨੂੰ ਮੁਸ਼ਕਿਲ ਵੀ ਆਵੇਗੀ। ਤੇ ਜੇਕਰ ਤੁਸੀਂ ਹੁਣ ਹੁਣ ਇਸ ਮੌਸਮ ਤੋਂ ਬਚਾਅ ਕਰਨਾ ਚਾਹੁੰਦੇ ਹੋ ਤੇ ਖਾਸ ਕਰਕੇ ਘਰਾਂ ਦੇ ਵਿੱਚ ਰਹਿਣ ਦੀ ਮਾਹਿਰਾਂ ਨੇ ਜਿਹੜੀ ਸਲਾਹ ਦਿੱਤੀ ਹੈ ਕਿ ਕਿਤੇ ਵੀ ਜਾਣ ਦਾ ਪਲਾਨ ਨਾ ਬਣਾਓ, ਕਿਉਂਕਿ ਤੁਹਾਨੂੰ ਮੁਸ਼ਕਿਲ ਹੋ ਸਕਦੀ ਹੈ। ਉਸ ਤੋਂ ਬਾਅਦ ਹੁਣ ਲਗਾਤਾਰ ਹੀ ਕੋਲਡ ਵੇਵ ਦਾ ਅਲਰਟ ਪੰਜਾਬ ਦੇ ਵਿੱਚ ਜਾਰੀ ਰਹੇਗਾ, ਜਿਸ ਦੀਆਂ ਭਵਿੱਖਬਾਣੀਆਂ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਕੀਤੀਆਂ ਗਈਆਂ ਨੇ। ਤਾਂ ਮੌਸਮ ਦੇ ਨਾਲ ਜੁੜੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤੇ ਕੀ ਕੁਝ ਪੰਜਾਬ ਦਾ ਮੌਸਮ ਆਉਣ ਵਾਲੇ ਦਿਨਾਂ ਦਾ ਰਹਿਣ ਵਾਲਾ, ਉਸ ਬਾਰੇ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।